ਲਓ ਜੀ, ਅੱਜ ਆਏ ਆਂ Kariwala ਤੇ ਪੂਰੀ ਅੱਡੇ ਤੇ ਟੌਰ ਬਣ ਗਈ। ਦੁਕਾਨਾਂ ਦੁਕੂਨਾਂ ਖੁੱਲ੍ਹ ਗਈਆਂ, ਪਹਿਲੋਂ ਆਇਆ ਸੀ ਉਦੋਂ ਬੰਦ ਸੀ। ਚੱਲ ਅੱਗੇ ਵੇਹਨੇ ਆਂ ਮਾਰਕੀਟ।
ਇਹ ਸਰਪੰਚ ਗੁਰਮੀਤ ਸਿੰਘ Kariwala.
ਮੇਰਾ ਪਿੰਡ ਮੇਰਾ ਪਰਿਵਾਰ।
ਹਾਂ, ਹਾਂ, ਆ ਲੈ।
ਸਰਪੰਚ ਗੁਰਮੇਜ ਸਿੰਘ ਸੰਧੂ, ਸਰਦਾਰ ਦਲੀਪ ਸਿੰਘ ਸੰਧੂ ਮਾਂਗੇਵਾਲਾ। ਵਾਹ ਜੀ, ਕਿਆ ਅੱਡਾ! ਵਾਕਈ ਅੱਡਾ ਤੇ ਬਹੁਤ ਵਧੀਆ। ਪੱਖੇ ਪੁੱਖੇ ਸਾਰੇ ਓਕੇ, ਲਾਈਟਾਂ ਲੂਟਾਂ ਵਧੀਆ, ਪੂਰਾ ਪ੍ਰੋਗਰਾਮ। ਆਹ ਤੇ ਐਤਵਾਰ ਕਰਕੇ CSC centre ਬੰਦ ਹੈ, ਹਨਾ?
ਹਾਂ, ਹਾਂ, ਅੱਜ ਬੰਦ ਹੈ।
ਸੋਲਨ ਮੋਬਾਈਲ ਇਲੈਕਟ੍ਰੋਨਿਕ। ਪਰਚੂਨ ਵਾਲੀ ਵੀ ਖੁੱਲ੍ਹੀ ਏ।
ਹਾਂ, ਹਾਂ, ਬਹੁਤ ਵਧੀਆ ਦੁਕਾਨ। ਇੱਕ ਸ਼ੋਅ ਬਣ ਗਈ, ਇੱਕ ਤਰੀਕਾ ਬਣ ਗਿਆ।
ਨਹੀਂ, ਨਹੀਂ, ਬਹੁਤ ਵਧੀਆ ਵਾ।
ਪੰਚਾਇਤ ਦੀ ਇਨਕਮ ਦਾ ਸਰੋਤ ਬਣ ਗਿਆ, ਨਹੀਂ ਤਾਂ ਪਹਿਲਾਂ।
ਅੱਛਾ, ਸਾਰੀਆਂ ਪੰਚਾਇਤੀ ਨੇ, ਹੈਂ?
ਹਾਂ, ਹਾਂ, ਬਿਲਕੁਲ, ਸਰਪੰਚ ਨੇ ਬਣਾਇਆ, ਠੀਕ। ਗੁਰਮੇਜ ਸਿੰਘ ਨੇ।
ਰਬਾਬ ਬੁਟੀਕ ਹੈ।
ਅੱਗੇ ਤੁਰਿਆ ਜਾ, ਸਭ ਦੁਕਾਨਾਂ ਨੇ।
ਠੀਕ, ਠੀਕ ਹੈ। ਐਸੀ ਫਰਿੱਜ ਵਾਲੀ ਦੁਕਾਨ ਹੈ, ਸਮਰ ਸੋਲੂਸ਼ਨ, ਵਿਰਕ ਸੀਡ ਸਟੋਰ। ਹੋਰ ਵੀਰ ਜੀ, ਕੀ ਹਾਲ ਹੈ? ਕਿੱਥੇ ਗਏ ਭਾਜੀ?
ਭਾਜੀ ਤਾਂ ਹੈ ਨਹੀਂ ਜੀ।
ਠੀਕ, ਠੀਕ। ਕਿੰਨੇ ਚਿਰ ਹੋ ਗਿਆ ਵਾ ਦੁਕਾਨਾਂ ਬਣੀਆਂ ਨੂੰ, ਮਤਲਬ ਦੂਜਾ ਖੁੱਲ੍ਹੀਆਂ ਨੂੰ?
ਇਹ 5-6 ਮਹੀਨੇ ਹੋ ਗਏ ਜੀ।
5-6 ਮਹੀਨੇ।
ਬਣਾ ਰਹੇ ਹੋ?
ਵੈਸੇ ਹੀ ਇੱਕ pind ਦੇ ਤੌਰ ਤੇ ਬਣਾਉਂਦੇ ਆ, ਸਰਪੰਚ ਦੇ ਤੌਰ ਤੇ ਵੀ ਅੱਡੇ ਤੇ ਬਹੁਤ ਸੋਹਣੇ ਬਣੇ।
ਅੱਛਾ, ਅੱਛਾ, ਅੱਛਾ।
ਹਾਂ, ਵੈਸੇ ਨਹੀਂ ਕੋਈ ਚੱਕਰ ਹੈਗਾ।
ਅੱਛਾ, ਅੱਛਾ।
ਅਸੀਂ ਕਿਹੜਾ ਕੋਈ ਦੋ ਨੰਬਰ ਦਾ ਨਹੀਂ ਕੰਮ ਕਰਦੇ ਤੁਸੀਂ?
ਨਹੀਂ, ਦੋ ਨੰਬਰ ਦਾ।
ਨਹੀਂ, ਨਹੀਂ, ਫਿਰ ਘਬਰਾਉਣ ਵਾਲੀ ਕਿਹੜੀ ਦੋ?
ਨਹੀਂ, ਮੈਂ ਵੈਸੇ ਹੀ ਪੁੱਛਿਆ।
ਇਹ ਪੁੱਛਣ ਡਏ ਆ ਵੀ ਅੱਡਾ ਬਹੁਤ ਸੋਹਣਾ ਬਣ ਗਿਆ pind ਦਾ, ਉਹਦੇ ਬਾਰੇ ਬਣਾਉਂਦੇ ਆ।
ਦੋ ਨੰਬਰ ਦਾ ਕੰਮ ਤੇ ਕੀ ਕਰਦੇ ਕਰਨਾ?
ਤੇ ਘਬਰਾਉਣ ਦੀ ਲੋੜ ਹੀ ਕੋਈ ਨਹੀਂ ਗੀ। ਵੀਡੀਓ ਬਣਾ। ਮੇਰਾ ਮਲਕੀਤ ਸਿੰਘ ਹੈ, ਤੈਨੂੰ allrounder ਦਾ ਸਰਚ ਮਾਰੇਂਗਾ, ਤੈਨੂੰ ਪਤਾ ਲੱਗ ਜਾਏਗਾ। ਤੇ ਬਹੁਤ ਵਧੀਆ ਯਾਰ ਅੱਡਾ ਬਣ ਗਿਆ ਵੇ, ਹੈਂ, ਪੂਰਾ ਸੋਹਣਾ ਬਣ ਗਿਆ। ਤੇ ਬੜਾ ਟਾਈਮ ਹੋ ਗਿਆ ਸੀ, ਮੈਂ ਕਿਹਾ ਚੱਲ ਗੇੜਾ ਮਾਰਾਂਗੇ। ਉਦੋਂ ਉਦਘਾਟਨ ਤੇ ਸੱਦਿਆ ਸੀ ਤੇ ਉਦੋਂ ਆਇਆ ਨਹੀਂ ਗਿਆ। BS property adviser ਹੈ, pind ਵਾਸੀ ਬੈਠੇ ਨੇ। ਬਿਲਡਿੰਗ ਹੈ ਨਾ ਪੂਰੀ, ਵੇਖ ਅੱਡੇ ਦੀ ਪੂਰੀ ਸੋਹਣੀ ਜਿਵੇਂ ਰਾਜਸਥਾਨ ਵਾਲੇ ਨਹੀਂ ਹੁੰਦੇ ਸੋਹਣੇ ਸੋਹਣੇ ਅੱਡੇ, ਉਹ ਹਿਸਾਬ ਨਾਲ ਬਣਾਇਆ ਹੋਇਆ। ਤੇ ਬਹੁਤ ਵਧੀਆ ਕੰਮ ਕਰਵਾਇਆ ਸਰਪੰਚ ਨੇ। ਤੇ ਚਲੋ ਅੱਗੇ ਚੱਲਦੇ ਆਂ ਆਪਾਂ, ਹੋਰ ਵੀ ਵੇਹਨੇ ਪਰ। ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆਸਾ ਸਿੰਘ ਹੈ।
ਆਸਾ ਸਿੰਘ। ਤੇ ਕਿੰਨਾ ਕੁ ਟਾਈਮ ਹੋ ਗਿਆ ਦੁਕਾਨਾਂ ਖੁੱਲ੍ਹੀਆਂ ਨੂੰ ਇਹ?
ਇਹ ਦੁਕਾਨਾਂ ਨੂੰ ਹੋਈ ਚੱਲਾ ਹੈ 6-7 ਮਹੀਨੇ।
ਠੀਕ ਹੈ। ਤੇ ਕਿਰਾਇਆ ਕਰੂਇਆ ਇਹਨਾਂ ਦਾ ਜਾਇਜ਼ ਹੈ ਕਿ ਜ਼ਿਆਦਾ ਹੈ?
ਨਹੀਂ, ਠੀਕ ਹੈ ਕਿਰਾਇਆ ਇਹਨਾਂ ਦਾ। Pind ਦੇ ਹਾਂਜੀ।
ਠੀਕ ਹੈ। Pind ਦੀ ਸਹਿਮਤੀ ਨਾਲ ਸਾਰਾ ਕੁਝ?
ਹਾਂ, ਸਹਿਮਤੀ।
ਤੇ ਸਰਪੰਚ ਤੋਂ ਖੁਸ਼ ਨੇ ਪੂਰੇ, ਗੁਰਮੇਜ ਸਿੰਘ ਤੋਂ?
ਵਧੀਆ, ਵਧੀਆ ਜੀ। ਵਧੀਆ ਕੰਮ ਕਰਵਾਇਆ।
ਯਾਰ, ਬਾਕੀ ਨਾ ਪਾਰਕਿੰਗ ਵਾਲਾ ਥਾਂ ਵੇਖੋ ਕਿੱਡਾ ਵਧੀਆ ਹੈ ਨਾ, ਖੁੱਲ੍ਹਾ ਥਾਂ ਹੈ, ਜਿੰਨਾ ਮਰਜ਼ੀ ਸਾਧਨ ਹੈ।
ਸ਼ਾਨ।
ਤੇ ਦੁਕਾਨਾਂ ਮਤਲਬ ਉਹ ਜਿਹੜੀ 13 ਚੋਂ 12, 11।
ਇੱਧਰ ਆ।
ਹਾਂਜੀ।
ਡਾਕਖਾਨੇ ਵਾਲੀ ਦੁਕਾਨ ਹੈ 11 ਨੰਬਰ।
ਇੱਕ ਸਾਡੇ ਪਹਿਲੇ ਸਰਪੰਚ ਨੇ ਬੂਟਾ ਸਿੰਘ ਨੇ ਉਹ ਸ਼ੈੱਡ ਬਣਾ ਕੇ ਦਿੱਤਾ, ਉਹ ਵੀ ਵੇਖ।
ਅੱਛਾ, ਉਹ ਵੱਡਾ ਸ਼ੈੱਡ ਕੇ?
ਯਾਰ ਕਮਾਲ ਹੈ, ਸਾਡੇ ਸਰਪੰਚ ਦੇ ਇੱਕ ਤੋਂ ਇੱਕ।
ਨਹੀਂ, ਸ਼ੈੱਡ ਤੇ ਚੱਲਾਂਗੇ, ਪਹਿਲਾਂ ਦੁਕਾਨਾਂ ਬਾਰੇ ਤੇ ਪੁੱਛ ਲਈਏ।
ਪੁੱਛ ਲੈ, ਪੁੱਛ ਲੈ।
ਇਹ ਜਿਹੜੀਆਂ 11, 12, 13 ਨੇ?
ਇਹ ਸਭ ਚੜ੍ਹੀਆਂ ਨੇ।
ਅੱਛਾ, ਸਾਰੀਆਂ ਚੜ੍ਹੀਆਂ, ਵਿਹਲੀ ਕੋਈ ਨਹੀਂ ਹੈਗੀ?
ਆਹ ਤਾਂ ਪ੍ਰਾਪਰਟੀ ਡੀਲਰ ਦੀ ਆਹ ਤੇ ਸ਼ੈੱਡ।
ਹੈ ਯਾਰ, ਮੈਂ ਇੱਕ ਆਫਿਸ ਬਣਾਉਣਾ ਸੀ ਇੱਕ ਆਪਣਾ Malkeet. ਉੱਤੇ ਵੀ ਬਣ ਸਕਦੀਆਂ ਦੁਕਾਨਾਂ ਤੇ, ਹੈ ਨਾ?
ਬਣ ਸਕਦੀਆਂ।
ਹੈਂ? 5 ਸਾਲ ਜੇ ਮੌਕਾ ਹੋਰ ਦੋਗੇ ਤਾਂ?
ਹਾਂ, ਬਣ ਸਕਦੀਆਂ।
ਅਗਾਂਹ ਵੀ ਜਿਵੇਂ ਸਾਲ ਕੁ ਕਹਿੰਦੇ ਰਹਿ ਗਿਆ, ਅਗਾਂਹ ਕੋਈ ਸਹਿਮਤੀ ਨਾਲ ਕਰੋਗੇ ਕਿ?
ਉਹ ਤਾਂ ਪਰਮੇਸ਼ਰ ਜਾਣਦਾ।
ਅੱਛਾ, ਚਲੋ ਵਧੀਆ, ਵਧੀਆ।
ਇਹਨਾਂ ਨੂੰ ਪਤਾ ਹੋਵੇ।
ਹਾਂ, ਚਲੋ ਉਹ ਵੀ ਵੇਖ ਲੈਂਦੇ ਆ।
ਉਹ ਵੇਖ ਚੀਜ਼ ਯਾਰ, ਮੈਂ ਸਾਡੇ
ਭਰਾ Kariwala ਘੁੰਮਣ ਦੇ ਆ ਆਪਾਂ। ਸ਼ੈੱਡ ਕਿਹੜੇ ਸਰਪੰਚ ਨੇ ਬਣਾਇਆ ਵੀ?
ਇਹ ਬੂਟਾ ਸਿੰਘ।
ਬੂਟਾ ਸਿੰਘ ਨੇ, ਹੈਂ?
ਹਾਂ, ਉਹ ਵੇ।
ਅੱਗੇ ਜਾ ਕੇ।
ਬੂਟਾ ਸਿੰਘ ਗਿੱਲ।
ਸਰਪੰਚ ਬੂਟਾ ਸਿੰਘ ਗਿੱਲ ਲਿਖਿਆ ਹੋਇਆ ਹੈ। ਇਹ ਐਕਸ ਸਰਪੰਚ ਨੇ ਕੰਮ, ਪਰ ਹੁਣ ਵੀ ਕੰਮ ਪੂਰੀ ਤੂਤੀ ਬੋਲਦੀ ਹੈ। ਹਾਲੇ ਵੀ ਪੂਰੀ ਪਾਵਰ ਹੈ, ਜੋ ਮਰਜ਼ੀ। ਹਾਂ, ਆਪ ਸਾਧਨ ਸੂਧਨ ਖੜੇ ਨੇ, ਹੈਂ।
ਉਹ ਸਚਿਵਾਲਿਆ।
ਠੀਕ, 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 ਠੀਕ।
ਇੱਕ ਉਹ ਪਾਰਕ ਹੀ ਨਾਲ ਪਰਲੇ ਬੰਨੇ।
ਕੋਈ ਪ੍ਰੋਗਰਾਮ ਵੱਡਾ ਪੰਚਾਇਤ ਮੌਜੂਦ ਕਰਨੀ ਹੋਵੇ, ਹੈਂ, ਇੱਥੇ ਬਹੁਤ।
ਆਮ ਆਣ ਕੇ ਲੀਡਰ ਵੀ ਕੋਈ ਨਾ ਕੋਈ ਜਗ੍ਹਾ।
ਠੀਕ। ਜੋ ਵੀ ਲੀਡਰ ਆਉਂਦੇ ਇੱਥੇ, ਹੈ ਨਾ। ਸਟੇਜ ਵੇਖੋ ਕਿੱਡੀ ਤਗੜੀ ਹੈ। ਉਹ ਇੱਧਰ ਆਂਗਣਵਾੜੀ ਕੇਂਦਰ। ਠੀਕ, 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 ਠੀਕ।
ਬਹੁਤ ਵਧੀਆ ਚੀਜ਼ ਹੈ।
ਇਹ ਤੇ ਚਾਲੂ ਹੋਣੀ ਸਾਰੀ ਬਿਲਡਿੰਗ ਤੇ ਵਧੀਆ ਹੈ ਨਾ। ਆ ਥੋੜ੍ਹਾ ਥੋੜ੍ਹਾ ਜਿਮ ਵਾਲਾ ਵੀ ਸਮਾਨ ਰੱਖਿਆ ਹੋਇਆ।
ਹਾਂ, ਬਹੁਤ ਵਧੀਆ ਚੀਜ਼।
ਨਹੀਂ, ਨਹੀਂ, ਵਧੀਆ, ਵਧੀਆ।
ਬੱਚਿਆਂ ਦੇ ਆ ਵੇਖ ਪਰਲੇ ਬੰਨੇ ਆ ਬਣਾਤੀ ਪਾਰਕ।
ਸ਼ਾਹ ਪਾਰਕ ਹੈ। ਕੋਈ ਆ ਠੰਡ ਠੁੰਡ ਕਰਕੇ ਗਾਂਹ ਗਰਮੀ 'ਚ ਪਾਣੀ ਪੂਣੀ ਲੱਗੇਗਾ, ਸਾਰਾ ਓਕੇ ਹੋ ਜਾਏਗਾ ਰਿਪੋਰਟ, ਹੈ ਨਾ?
ਇੱਥੇ ਬੱਚੇ ਵੀ ਖੇਡਣ ਆਉਂਦੇ ਨੇ, ਬਜ਼ੁਰਗ ਵੀ ਬਹਿੰਦੇ ਨੇ।
ਨਹੀਂ, ਨਹੀਂ, ਬਹੁਤ ਵਧੀਆ।
ਇੱਥੇ ਨਾ ਬੜੀ ਦੁਰਦਸ਼ਾ ਸੀ, ਸਾਰਾ ਥਾਂ ਦਾ ਹੀ ਨਾਸ ਹੋਇਆ ਪਿਆ।
ਕੋਈ ਗੱਲ ਨਹੀਂ, ਅੱਗੇ ਸਫਾਈ ਹੋ ਜਾਏਗੀ।
ਹਾਂ, ਹਾਂ।
ਕੁਛ ਅੱਗੇ ਥੋੜ੍ਹਾ ਮੌਸਮ ਹੀ ਉਹੋ ਜਿਹਾ ਸੀ, ਨਹੀਂ ਤਾਂ ਆਹ ਪਾਰਕ ਤੇ ਬਹੁਤ ਵਧੀਆ। ਬਹੁਤ ਵਧੀਆ, ਬਹੁਤ। ਨੇੜੇ ਤੇੜੇ ਪਿੰਡਾਂ 'ਚ ਐਵੇਂ ਦਾ ਅੱਡਾ ਬਣਿਆ ਨਹੀਂ ਕਿਸੇ ਦਾ, ਹਨਾ। ਬਹੁਤ ਸੋਹਣਾ ਅੱਡਾ ਬਣਿਆ। ਤੇ ਵੀਡੀਓ ਨੂੰ ਸਾਰੇ ਲਾਈਕ ਤੇ ਸ਼ੇਅਰ ਕਰੀ ਜਾਇਓ। ਹੈਂ?
ਇੱਥੇ ਅੱਗੇ ਸਵਾਰੀਆਂ ਉੱਥੇ ਰਾਹ 'ਚ ਖੜੀਆਂ ਰਹਿੰਦੀਆਂ ਸੀ।
ਆਹ ਟਰੱਕ ਪਤੰਦਰ ਲਾਈ ਜਾਂਦੇ, ਕੀ ਲਾਣ ਲੱਗੇ ਨੇ?
ਇਹ ਤਾਂ ਚਲੋ ਇਹਨਾਂ ਦਾ ਆਪਦਾ ਸਮਾਨ। ਇੱਧਰ ਵੇਖ, ਅੱਗੇ ਉਹ ਜਿੱਥੇ ਨੁੱਕਰ ਹੈ ਨਾ, ਇੱਥੇ ਉਹ ਬਾਹਰਲੀ ਸਾਈਡ।
ਹੈਂ? ਹਾਂ, ਹਾਂ।
ਸਵਾਰੀਆਂ ਇੱਥੇ ਖੜੀਆਂ ਰਹਿਣੀਆਂ, ਬੱਸ ਆ ਗਈ, ਨਾ ਆ ਗਈ, ਨਾ।
ਨਹੀਂ, ਉਹ ਪਹਿਲੋਂ ਨਾ ਪਿੱਛੇ ਜਿਹੇ ਰੌਲਾ ਜਿਹਾ ਪਿਆ ਸੀ ਵੀ ਬੱਸ ਇੱਥੇ ਆਉਂਦੀ ਨਹੀਂ ਅੱਡੇ ਦੇ ਵਿੱਚ।
ਹੁਣ ਉਸ ਤੋਂ ਬਾਅਦ ਜਦੋਂ ਦਾ ਅੱਡਾ ਬਣ ਗਿਆ, ਹੁਣ ਇੱਥੇ ਬੱਸ ਇੱਧਰੋਂ ਆਏਗੀ ਤਾਂ ਉਹ ਵੀ ਇੱਥੇ ਰੁਕਦੀ।
ਹਾਂ, ਹਾਂ। ਅੱਛਾ, ਇੱਥੇ ਰੁਕਦੀ ਹੈ ਹੁਣ।
ਰੁਕਦੀ ਹੈ, ਸਵਾਰੀਆਂ ਉਹ ਅੰਦਰ ਬਹਿਣ ਵਾਸਤੇ ਜਗ੍ਹਾ ਬਣ ਗਈ ਨਾ।
ਨਹੀਂ, ਨਹੀਂ, ਸਹੀ ਹੈ। ਬੱਸ ਨਾਲੇ ਮੁੜਨ ਨੂੰ ਵਧੀਆ ਜਗ੍ਹਾ।
ਹਾਂ, ਇੱਥੇ।
ਨਹੀਂ, ਹੁਣ ਰੁਕਦੇ ਨੇ।
ਚਲੋ ਵਧੀਆ। ਚਲੋ ਠੀਕ ਹੈ ਭਾਜੀ, ਚੱਲਦੇ ਆ।
ਚਲੋ ਠੀਕ। ਚੰਗਾ ਜੀ।
ਬਹੁਤ ਵਧੀਆ ਲੱਗਾ ਅੱਡਾ ਵੇਖ ਕੇ। ਸਰਪੰਚ ਸਾਹਿਬ ਨੇ ਬਹੁਤ ਵਧੀਆ ਕੰਮ ਕਰਾਇਆ। ਭਗਤ ਸਿੰਘ ਦਾ ਬੜਾ ਵਧੀਆ ਸਟੈਚੂ ਬਣਿਆ। ਸਵਾਰੀਆਂ ਫੇਰ ਇੱਧਰ ਖੜ ਗਈਆਂ, ਪਰ ਇੱਧਰੋਂ ਸਿੱਧਾ ਐ ਨੂੰ। ਨਾ ਨਾ, ਬਸ। ਚੱਲ ਠੀਕ ਹੈ ਭਾਜੀ, ਚੰਗਾ, ਚੱਲਦੇ। ਠੀਕ ਹੈ ਜੀ। ਬਾਕੀ ਕੋਈ ਵੀ ਚੀਜ਼ ਜਿਹੜੀ ਨਾ ਮਿਲਦੀ ਹੋਵੇ ਇੱਥੋਂ, ਸਾਰਾ ਕੁਝ ਮਿਲ ਹੀ ਜਾਂਦਾ Kariwalੇਓਂ। ਆਹ ਪ੍ਰੋਗਰਾਮ ਸਾਰਾ ਓਕੇ ਹੀ ਹੈ। ਇੱਥੋਂ ਵੇਖ ਬ੍ਰੇਕ ਹੁਣ ਲੈਣਾ ਆਪਾਂ, ਫਿਰ ਚੱਲੀਏ। ਠੀਕ ਹੈ ਜੀ, ਓਕੇ ਸਾਰਿਆਂ ਦਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। Thank you, ਧੰਨਵਾਦ।